ਤੜਕਸਾਰ ਹੀ ਇੱਕ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਸਰਕਾਰੀ ਬੱਸ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਸਰਕਾਰੀ ਬੱਸ ਹਾਦਸਾਗ੍ਰਸਤ ਹੋਈ ਹੈ। ਸਵਾਰੀਆਂ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਨੱਕੋ ਨੱਕ ਸਰਕਾਰੀ ਬੱਸ ਜਿਹੜੀ ਉਹ ਭਰੀ ਹੋਈ ਸੀ, ਪਨਬਸ ਬੱਸ ਹੈ, ਨਹਿਰ ਦੇ ਵਿੱਚ ਜਾ ਡਿੱਗੀ ਹੈ, ਸੂਏ ਦੇ ਵਿੱਚ ਜਾ ਡਿੱਗੀ ਹੈ। ਪੁਲ ਦੇ ਉੱਪਰ ਭਿਆਨਕ ਹਾਦਸਾ ਵਾਪਰਦਾ ਹੈ। ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਅ, ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੜੀ ਹੀ ਖਤਰਨਾਕ ਤਸਵੀਰ ਸਾਹਮਣੇ ਆਈ ਹੈ, ਤੁਸੀਂ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਅ, ਜਲੰਧਰ ਤੋਂ ਮੋਗਾ ਜਾ ਰਹੀ ਸੀ, ਜਲੰਧਰ ਤੋਂ ਮੋਗਾ ਜਾ ਰਹੀ ਸੀਗੀ ਇਹ ਬੱਸ, ਤਾਂ ਰਸਤੇ ਦੇ ਵਿੱਚ ਅ, ਧਰਮਕੋਟ ਦੇ ਬਿਲਕੁਲ ਕੋਲ, ਕਮਾਲ ਪਿੰਡ ਦੇ ਕੋਲ ਇਹ ਹਾਦਸਾ ਵਾਪਰ ਗਿਆ। ਪੰਜਾਬ ਰੋਡਵੇਜ ਦੀ ਇਹ ਬੱਸ ਹੈ ਔਰ ਪਿਕਅਪ ਗੱਡੀ ਦੇ ਨਾਲ ਟਕਰਾਉਣ ਤੋਂ ਬਾਅਦ ਦੇ ਵਿੱਚ ਕਈ ਫੁੱਟ ਥੱਲੇ ਸੂਏ ਦੇ ਵਿੱਚ ਜਾ ਡਿੱਗਦੀ ਹੈ ਪੁਲ ਤੋਂ। ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ ਔਰ ਸਵਾਰੀਆਂ ਦਾ ਕਹਿਣਾ ਹੈ ਕਿ ਡਰਾਈਵਰ ਦੀ ਅਣਗਹਿਲੀ ਸੀ, ਡਰਾਈਵਰ ਦੀ ਗਲਤੀ ਸੀ, ਕਿਉਂਕਿ ਡਰਾਈਵਰ ਮੋਬਾਈਲ ਫੋਨ ਦੇ ਉੱਪਰ ਗੱਲ ਕਰ ਰਿਹਾ ਸੀ। ਇੱਕ ਪਾਸੇ ਬੱਸ ਚਲਾ ਰਿਹਾ ਹੈ ਔਰ ਦੂਸਰੇ ਪਾਸੇ ਮੋਬਾਈਲ ਫੋਨ ਤੇ ਗੱਲਾਂ ਮਾਰ ਰਿਹਾ ਹੈ, ਜਿਸ ਕਾਰਨ ਉਹਦਾ ਧਿਆਨ ਭਟਕ ਗਿਆ ਔਰ ਡਿਵਾਈਡਰ ਕ੍ਰਾਸ ਕਰਕੇ ਪਿਕਅਪ ਗੱਡੀ ਦੇ ਨਾਲ ਬੱਸ ਦੀ ਟੱਕਰ ਹੋ ਗਈ ਔਰ ਟੱਕਰ ਹੋਣ ਤੋਂ ਬਾਅਦ ਬੱਸ ਜਿਹੜੀ ਹੈ ਬੇਕਾਬੂ ਹੋ ਕੇ ਤੇ ਪੁਲ ਤੋਂ ਹੇਠਾਂ ਕਈ ਫੁੱਟ ਥੱਲੇ ਸੂਏ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਤਸਵੀਰ ਬੜੀ ਹੀ ਖਤਰਨਾਕ ਹੈ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਚਾਰ ਤੋਂ ਪੰਜ ਸਵਾਰੀਆਂ ਅ, ਬੜੀਆਂ ਹੀ ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਔਰ ਨੱਕੋ ਨੱਕ ਭਰੀ ਹੁੰਦੀ ਹੈ ਬੱਸ। ਜੇਕਰ ਬਵੰਜਾ ਸਵਾਰੀਆਂ ਬਹਿੰਦੀਆਂ ਨੇ ਬੱਸ ਦੇ ਵਿੱਚ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀਆਂ ਸਵਾਰੀਆਂ ਹੋ ਸਕਦੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਨੱਕੋ ਨੱਕ ਬੱਸ ਜਿਹੜੀ ਹੈ ਉਹ ਭਰੀ ਹੋਈ ਸੀਗੀ ਔਰ ਚੀਕ ਚਿਹਾੜਾ ਮਚ ਜਾਂਦਾ ਮੌਕੇ ਤੇ। ਲੋਕਾਂ ਦੇ ਵੱਲੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ, ਕੋਈ ਆਪਣੇ ਘਰੋਂ ਮੰਜਾ ਲਿਆਇਆ, ਕੁਰਸੀਆਂ ਲਿਆਇਆ, ਲੋਕਾਂ ਨੂੰ ਪਾਣੀ ਪਿਆਇਆ ਗਿਆ, ਕਿਉਂਕਿ ਪਿੰਡ ਅਜੇ ਬਿਲਕੁਲ ਨਜ਼ਦੀਕ ਸੀਗਾ ਜਿੱਥੇ ਇਹ ਬੱਸ ਪਲਟੀ ਹੈ। ਤਾਂ ਲੋਕ ਭੱਜ ਕੇ ਪਿੰਡ ਦੇ ਵਿੱਚੋਂ ਆਏ, ਜਦੋਂ ਉਹਨਾਂ ਨੂੰ ਖੜਾਕ ਸੁਣਿਆ, ਪਤਾ ਲੱਗਾ ਕਿ ਬੱਸ ਪੁਲ ਤੋਂ ਹੇਠਾਂ ਡਿੱਗ ਚੁੱਕੀ ਹੈ, ਇੱਕ ਭਿਆਨਕ ਹਾਦਸਾ ਹੋਇਆ, ਤਾਂ ਲੋਕ ਭੱਜੇ ਆਉਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਸਵਾਰੀਆਂ ਨੂੰ ਬਾਹਰ ਕੱਢਿਆ, ਬੜੀ ਮੁਸ਼ਕਲ ਦੇ ਨਾਲ ਬੱਸ ਤੋਂ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਬੱਸ ਵੀ ਚਕਨਾਚੂਰ ਹੋ ਚੁੱਕੀ ਹੈ ਔਰ ਪਿਕਅਪ ਗੱਡੀ ਦੀ ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਿਕਅਪ ਗੱਡੀ ਦਾ ਹਾਲ ਜਿਹੜਾ ਆ ਉਹ ਬਣਿਆ ਹੋਇਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਅ, ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ, ਜਿਹੜੀਆਂ ਸਵਾਰੀਆਂ ਸੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ, ਪਰ ਸਵਾਰੀਆਂ ਦਾ ਕਹਿਣਾ ਹੈ ਕਿ ਡਰਾਈਵਰ ਦੀ ਵੱਡੀ ਅਣਗਹਿਲੀ ਸੀ, ਬੱਸ ਚਲਾਉਂਦਿਆਂ ਚਲਾਉਂਦਿਆਂ ਮੋਬਾਈਲ ਫੋਨ ਦੇ ਉੱਪਰ ਗੱਲਾਂ ਕਰ ਰਿਹਾ ਸੀ ਔਰ ਸਵਾਰੀਆਂ ਦਾ ਕਹਿਣਾ ਹੈ ਕਿ ਅਸੀਂ ਰੋਕਿਆ ਵੀ ਹੈ ਕਿ ਮੋਬਾਈਲ ਫੋਨ ਤੇ ਗੱਲਾਂ ਨਾ ਕਰ, ਪਰ ਇਸ ਦੇ ਬਾਵਜੂਦ ਉਹ ਗੱਲਾਂ ਕਰ ਰਿਹਾ ਸੀ, ਜਿਸ ਕਾਰਨ ਗੱਡੀ ਅ, ਬੱਸ ਜਿਹੜੀ ਹੈ, ਪੰਜਾਬ ਰੋਡਵੇਜ਼ ਦੀ ਬੱਸ ਦੀ ਪਹਿਲਾਂ ਟੱਕਰ ਅ, ਪਿਕਅਪ ਗੱਡੀ ਦੇ ਨਾਲ ਹੁੰਦੀ ਹੈ। ਉਸ ਤੋਂ ਬਾਅਦ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਗੱਡੀ ਜਿਹੜੀ ਹੈ, ਬੱਸ ਜਿਹੜੀ ਹੈ, ਉਹ ਪੁਲ ਤੋਂ ਹੇਠਾਂ ਸੂਏ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਬੜੀਆਂ ਹੀ ਖਤਰਨਾਕ ਤੇ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਚਾਰ ਤੋਂ ਪੰਜ ਸਵਾਰੀਆਂ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਔਰ ਦੂਸਰੀਆਂ ਸਵਾਰੀਆਂ ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਨੇ ਬਾਹਰ ਕੱਢਿਆ ਗਿਆ, ਉਹਨਾਂ ਨੂੰ ਪਾਣੀ ਪਿਆ ਰਹੇ ਨੇ। ਔਰ ਇਹ ਤਸਵੀਰ ਹੈ, ਇਹ ਪਿਕਅਪ ਗੱਡੀ ਜਿਹੜੀ ਮੂਹਰਿਓਂ ਸਾਰੀ ਤਬਾਹ ਹੋ ਚੁੱਕੀ ਹੈ ਤੇ ਬੱਸ ਵੀ।